ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਡੇ ਥ੍ਰੀ ਵਿੱਚ ਸਵਾਗਤ ਹੈ, ਜੋ ਕਿ ਸਾਡੇ ਸ਼੍ਰੀ Anandpur Sahib ਦਾ ਵਲੌਗ ਚੱਲ ਰਹੇ ਨੇ। ਤੁਸੀਂ ਇੰਨਾ ਸਾਨੂੰ ਪਿਆਰ ਦਿੱਤਾ ਕਿ ਅਸੀਂ ਪਾਰਟ ਥਰਡ ਦੇ ਵੱਲ ਵੀ ਤੁਰੇ। ਅੱਜ ਅਸੀਂ ਜੋ Anandpur Sahib ਦੇ ਲਾਗੇ ਨੇੜੇ ਗੁਰਦੁਆਰੇ ਨੇ, ਅਸੀਂ ਉੱਥੇ ਅੱਜ ਮੱਥਾ ਟੇਕਣ ਵਾਸਤੇ ਜਾਣ ਲੱਗੇ ਹਾਂ। ਅਸੀਂ ਆਪਣਾ ਸਮਾਨ ਕਮਰੇ ਵਿੱਚੋਂ ਕੱਢ ਕੇ ਡਿੱਗੀ ਵਿੱਚ ਰੱਖਿਆ ਤੇ ਡਿੱਗੀ ਵਿੱਚ ਰੱਖ ਕੇ ਅਸੀਂ ਹੁਣ ਤਖਤ ਸ਼੍ਰੀ ਕੇਸਗੜ੍ਹ ਵੱਲ ਮੱਥਾ ਟੇਕਣ ਵਾਸਤੇ ਜਾਣ ਲੱਗੇ ਹਾਂ। ਅਸੀਂ ਜਦੋਂ ਪਹਿਲੇ ਦਿਨ ਆਏ ਸੀ, ਉਦੋਂ ਰਾਤ ਹੋ ਗਈ ਸੀ। ਹੁਣ ਅਸੀਂ ਤੁਹਾਨੂੰ ਦਿਨ ਦਾ ਵੀ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ। ਹੁਣ ਅਸੀਂ ਜਿੱਦਾਂ ਕਿ ਹੋਲੀ ਤੋਂ ਪਹਿਲੋਂ ਆਏ ਹਾਂ ਤੇ ਇੰਨਾ ਸੰਗਤਾਂ ਦਾ ਮਤਲਬ ਵੀ ਸਾਨੂੰ ਦਿਖਿਆ ਨਹੀਂ ਆਉਂਦਾ, ਬਹੁਤ ਘੱਟ ਸੰਗਤ ਹੈ। ਮੈਨੂੰ ਲੱਗਦਾ ਹੋਲੇ ਮਹੱਲੇ ਲਾਗੇ ਜ਼ਿਆਦਾ ਸੰਗਤ ਆਏਗੀ।
ਬੈਂਸ ਵੀ ਹੋਇਆ। ਬੀਬੀ ਫਾਤਮਾ ਨੇ ਨੇ ਆਪਣੇ ਪੁੱਤਰ ਦੀ ਯਾਦ ਤੇ ਮੌਤ ਤੋਂ ਬਾਅਦ ਉਹਨੇ ਗੁਰੂ ਗੋਬਿੰਦ ਦਾ ਆਉਣਾ ਕਾਜ ਵਿੱਚ ਕਰਨਾ ਮੌਤ
ਅਸੀਂ ਥੱਲੋਂ ਦੇਗ ਕਰਾ ਲਈ ਸੀ, ਉੱਤੇ ਆਣ ਕੇ ਅਸੀਂ ਭੋਗ ਲਵਾ ਲਿਆ ਦੇਗ ਦਾ। ਤੇ ਦੇਗ ਦਾ ਭੋਗ ਲਵਾਉਣ ਤੋਂ ਬਾਅਦ ਹੁਣ ਅਸੀਂ ਅੰਦਰ ਵੱਲ ਚੱਲਣ ਲੱਗੇ ਹਾਂ। ਤੁਹਾਨੂੰ ਅੰਦਰ ਜਾ ਕੇ ਹੁਣ ਉਹਨਾਂ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ।
ਮਹਾਰਾਜ ਦੇ ਕਮਲ ਚੱਲਦੇ ਨੇ। ਭਾਈ ਸਾਹਿਬ ਦੇ ਸੱਜੇ ਹੱਥ ਸ਼ਸਤਰ ਦੇ ਪਿੰਡਾਂ ਦੇ ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋਲ ਆ ਕੇ ਬੇਨਤੀ ਕਰਿਆ ਕਰਦੇ, ਸੱਚੇ ਪਾਤਸ਼ਾਹ, ਅਸੀਂ ਜੰਤੀ ਦੇ ਆਪ ਦੇ ਦਰਸ਼ਨ ਕੀਤੇ ਹਨ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਲ ਭੰਜਨ ਕੋ ਸੂਰਮਾ ਵਡ ਯੋਧਾ ਬਹੁ ਪਰਉਪਕਾਰੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਜੀ ਦੇ ਦਾਤੇ ਦਾਤੇ ਦਾ ਸਾਹਿਬ ਹੈ ਸਾਹਿਬ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਸ੍ਰੀ ਸਾਹਿਬ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕਾਕੇ ਦੀ ਤਸਵੀਰ ਸਾਹਿਬ ਹੈ ਸੰਗਤ, ਇਸ ਉੱਤੇ ਲਿਖਿਆ ਹੋਇਆ ਸਤਿ ਸ੍ਰੀ ਅਕਾਲ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਕੰਘਾ ਅਤੇ ਉਹਨਾਂ ਦੇ ਕੇਸ ਨਾਲ ਮੌਜੂਦ ਹੈ।
ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੰਗਣ ਦੇ ਸੰਦੀ, ਜੋ ਸਤਿਗੁਰੂ ਨੇ ਤਖਤ ਸ੍ਰੀ ਦਮ ਇਹਦੇ ਮੁੱਠੇ ਉੱਤੇ ਲਿਖਿਆ ਗੁਰੂ ਨਾਨਕ ਸਰਬ ਸਿੱਖਾਂ ਨੂੰ ਸਹਾਇ। ਇਹ ਸ੍ਰੀ ਸਾਹਿਬ ਨੂੰ ਮਖਮਲੀ ਚਾਦਰਾਂ ਤੇ ਸੋਹਣੀਆਂ ਰਜਾਈਆਂ ਦਿੰਦਾ।
ਹੁਣ ਅਸੀਂ ਜੋ ਸ਼੍ਰੀ Anandpur Sahib ਦੇ ਨੇੜੇ ਨੇੜੇ ਗੁਰਦੁਆਰੇ ਨੇ, ਉਹਨਾਂ 'ਤੇ ਅਸੀਂ ਅੱਜ ਮੱਥਾ ਟੇਕਣ ਵਾਸਤੇ ਜਾਣ ਲੱਗੇ ਹਾਂ। ਹੁਣ ਅਸੀਂ ਸਭ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਸ਼ਹੀਦੀ ਬਾਗ ਸਾਹਿਬ, ਜੋ ਰੋਪੜ ਵਿੱਚ ਸਥਿਤ ਹੈ, ਉੱਥੇ ਆਏ ਹਾਂ।
ਜਦੋਂ ਮੱਥਾ ਟੇਕਦਾ।
ਇੱਥੇ ਬਹੁਤ ਸਾਰੀਆਂ ਸਰਾਵਾਂ ਵੀ ਬਣਾਈਆਂ ਗਈਆਂ ਨੇ, ਨਾਲੇ ਇੱਥੇ ਮੱਝਾਂ ਵੀ ਰੱਖੀ ਗਈਆਂ ਨੇ, ਜਿਨ੍ਹਾਂ ਦਾ ਦੁੱਧ ਕੱਢ ਕੇ ਲੰਗਰ ਵਿੱਚ ਵਰਤਿਆ ਵੀ ਜਾਂਦਾ ਹੈ। ਹੁਣ ਅਸੀਂ ਗੁਰਦੁਆਰੇ ਨਿਕਲ ਗਏ। ਹੁਣ ਅਸੀਂ ਹਿਮਾਚਲ ਵਾਲੀ ਸਾਈਡ ਗੁਰੂ ਕੇ ਲਾਹੌਰ ਵੱਲ ਜਾ ਰਹੇ ਹਾਂ।
ਅੱਠ ਅੱਠ ਦੋ ਸੌ ਫੁੱਲ ਲੈਣ ਦੇ ਕਿ ਤੂੰ ਪਹਿਲਾਂ ਧੌਣ ਨੂੰ ਅੜਾਉਣੀ ਵਿੱਚ।
ਹੁਣ ਅਸੀਂ ਗੁਰੂ ਕੇ ਲਾਹੌਰ ਪਹੁੰਚ ਚੁੱਕੇ ਹਾਂ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਮਾਤਾ ਜੀਤੋ ਕੌਰ ਜੀ ਨਾਲ ਸੋਲਾਂ ਸੌ ਸਤੱਤਰ ਵਿੱਚ ਹੋਇਆ ਸੀ ਅਤੇ ਹਰ ਸਾਲ ਇਸ ਜਗ੍ਹਾ ਵਿਆਹ ਪੁਰਬ ਮਨਾਇਆ ਜਾਂਦਾ ਹੈ। ਇੱਥੇ ਜਿੰਨੇ ਵੀ ਅਨੰਦਪੁਰ ਆਉਂਦੇ ਨੇ, ਉਹ ਇਸ ਗੁਰਦੁਆਰੇ ਵਿੱਚ ਜ਼ਰੂਰ ਹੋ ਕੇ ਜਾਂਦੇ ਨੇ। ਜਿਹੜਾ ਗੁਰੂ ਕਾ ਲਾਹੌਰ ਹੈ, ਇਹ ਬਹੁਤ ਹੀ ਉਚਾਈ 'ਤੇ ਸਥਿਤ ਹੈ। ਇੱਥੇ ਹਰ ਸਾਲ ਹਰ ਸੰਗਤ ਆਉਂਦੀ ਹੈ ਅਤੇ ਵਿਆਹ ਪੁਰਬ 'ਤੇ ਤਾਂ ਬਹੁਤ ਇੱਥੇ ਭੀੜ ਹੁੰਦੀ ਹੈ। ਅਤੇ ਅਸੀਂ ਬਹੁਤ ਸਾਰੀਆਂ ਪੌੜੀਆਂ ਚੜ੍ਹੀਆਂ ਅਤੇ ਫਿਰ ਅਸੀਂ ਹੁਣ ਅੰਦਰ ਵੱਲ ਤੁਰ ਪਏ। ਅਸੀਂ ਜਦੋਂ ਗੁਰੂ ਕੇ ਲਾਹੌਰ ਆਏ ਤਾਂ ਜਿਹੜਾ ਮੌਸਮ ਸੀ, ਉਹ ਬਹੁਤ ਹੀ ਸੋਹਣਾ ਸੀ। ਕਦੇ ਕਦੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਪਹਾੜਾਂ ਵਿੱਚ ਮੌਸਮ ਖਰਾਬ ਹੋ ਜਾਂਦਾ ਹੈ, ਪਰ ਇੱਥੇ ਮੌਸਮ ਬਹੁਤ ਵਧੀਆ ਰਿਹਾ। ਹੁਣ ਜਿਹੜੇ ਆ ਦੋ ਨਿੱਕੇ ਜਿਹੇ ਨਿਆਣੇ ਆ, ਇਹ ਮੈਨੂੰ ਲੱਗਦਾ ਪੌੜੀਆਂ ਚੜ੍ਹਦੇ ਚੜ੍ਹਦੇ ਥੱਕ ਗਏ ਸੀ। ਹੁਣ ਇਹ ਰਿੜ੍ਹ ਰਿੜ੍ਹ ਕੇ ਆਉਣ ਡੇ ਨੇ। ਅਸੀਂ ਇੰਨਾ ਥੱਕੇ ਨਹੀਂ ਜਿੰਨੇ ਇਹ ਦੋਵੇਂ ਥੱਕ ਗਏ ਨੇ। ਕੁੜੀ ਦਾ ਇਹ ਬਹੁਤ ਨਜ਼ਾਰੇ ਲੈਣ ਡਈ ਹੈ, ਕਿਉਂਕਿ ਇਹਦੇ ਪਾਪਾ ਇਹਨੂੰ ਆਰਾਮ ਨਾਲ ਝੂਟੇ ਦਵਾਉਣ ਡੇ ਨੇ ਅਤੇ ਇਹ ਇੱਕ ਜਿਹੜਾ ਬਹੁਤ ਸ਼ੈਤਾਨੀ ਬਾਜ਼। ਹੁਣ ਅਸੀਂ ਗੁਰਦੁਆਰਾ ਸ਼੍ਰੀ ਪੌੜ ਸਾਹਿਬ ਪਹੁੰਚ ਚੁੱਕੇ ਹਾਂ। ਇਸ ਗੁਰਦੁਆਰੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਗਤਾਂ ਵੱਲੋਂ ਅਪੀਲ ਕੀਤੀ ਗਈ, ਇੱਥੇ ਖਾਰਾ ਪਾਣੀ ਆਉਂਦਾ ਹੈ, ਇਹਦੀ ਕੋਈ ਸਮੱਸਿਆ ਦਾ ਹੱਲ ਕਰੋ। ਅਤੇ ਗੁਰੂ ਜੀ ਦੇ ਘੋੜੇ ਨੇ ਇੱਥੇ ਆਪਣਾ ਪੌੜ ਮਾਰਿਆ ਅਤੇ ਠੰਡਾ ਮਿੱਠਾ ਜਲ ਨਿਕਲਿਆ।
ਆਹ ਵਾ ਪੌੜ ਸਾਹਿਬ ਤੇ ਆਹ ਇੱਥੇ ਆਹ ਘੋੜੇ ਨੇ ਪੌੜ ਮਾਰਿਆ ਵਾ ਕਿ ਆਹ ਵਾ ਨਿਸ਼ਾਨ ਆ। ਇੱਥੋਂ ਪਾਣੀ ਆਪਣੇ ਆਪ ਇਹ ਸਿਮਦਾ ਰਹਿੰਦਾ ਵਾ ਥੱਲੇ, ਜਿਸ ਤਰ੍ਹਾਂ ਆਉਂਦਾ ਰਹਿੰਦਾ।
ਹੁਣ ਅਸੀਂ ਗੁਰਦੁਆਰਾ ਸ਼੍ਰੀ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ ਪਹੁੰਚ ਚੁੱਕੇ ਹਾਂ। ਇਸ ਦਾ ਇਤਿਹਾਸ ਵੀ ਜੋ ਗੁਰਦੁਆਰਾ ਪੌੜ ਸਾਹਿਬ ਦੇ ਨਾਲ ਹੀ ਮਿਲਦਾ ਜੁਲਦਾ ਹੈ। ਇੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਗਤਾਂ ਵੱਲ ਅਪੀਲ ਕੀਤੀ ਗਈ ਕਿ ਗੁਰੂ ਜੀ, ਇੱਥੇ ਖਾਰਾ ਪਾਣੀ ਆਉਂਦਾ ਹੈ, ਅਤੇ ਗੁਰੂ ਜੀ ਨੇ ਆਪਣਾ ਕਮਰ ਕੱਸੇ ਵਿੱਚੋਂ ਬਰਛਾ ਕੱਢਿਆ ਅਤੇ ਧਰਤੀ ਹੇਠਾਂ ਤਿੰਨ ਵਾਰੀ ਮਾਰਿਆ ਅਤੇ ਉੱਥੋਂ ਜਲ ਨਿਕਲਣਾ ਸ਼ੁਰੂ ਹੋ ਗਿਆ ਅਤੇ ਸੰਗਤਾਂ ਨੇ ਆਨੰਦ ਮਾਣਿਆ।
ਚੜਿਆ ਜਾਂਦਾ, ਉਤਰਨਾ ਔਖਣਾ ਹੀ।
ਹੁਣ ਜਿਹੜਾ ਗੁਰਦੁਆਰੇ ਨਿਕਲ ਕੇ ਅਸੀਂ ਜਿਹੜੀ ਲਾਗੇ ਵਾਲੀ ਪਹਾੜੀ ਹੈ, ਉਹਦੇ 'ਤੇ ਚੜ੍ਹੇ ਅਤੇ ਆਪਣੀਆਂ ਫੋਟੋਆਂ ਖਿੱਚੀਆਂ ਅਤੇ ਬਾਅਦ ਵਿੱਚ ਥੱਲੇ ਨੂੰ ਆ ਗਏ। ਹੁਣ ਅਸੀਂ ਗੁਰਦੁਆਰਾ ਸੇਹਰਾ ਸਾਹਿਬ ਪਹੁੰਚੇ, ਜੋ ਕਿ ਬਾਕੀਆਂ ਗੁਰਦੁਆਰਿਆਂ ਲਾਗੇ ਹੀ ਹੈ, ਪਰ ਇਸ ਦਾ ਥੋੜ੍ਹਾ ਜਿਹਾ ਰਸਤਾ ਖਰਾਬ ਸੀ। ਅਤੇ ਇਸ ਸਥਾਨ 'ਤੇ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਸਮੇਂ ਪਹੁੰਚੇ। ਤੇਈ ਹਾੜ ਸੋਲਾਂ ਸੌ ਸਤੱਤਰ ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਅਤੇ ਇਸ ਸਥਾਨ 'ਤੇ ਗੁਰੂ ਜੀ ਨੂੰ ਸਿਹਰਾ ਬੰਨ੍ਹਿਆ ਗਿਆ ਸੀ।
ਡਰ ਕਿਉਂ ਡਰਦਾ ਇੰਨਾ?
ਹੁਣ ਅਸੀਂ ਪੰਜ ਪਿਆਰਾ ਪਾਰਕ ਵਿੱਚ ਪਹੁੰਚੇ, ਜੋ ਕਿ ਪੰਜ ਪਿਆਰਿਆਂ ਦੀ ਯਾਦ ਵਿੱਚ ਬਣਾਈ ਗਈ ਸੀ ਸੁਖਬੀਰ ਸਿੰਘ ਬਾਦਲ ਵੱਲੋਂ। ਅਤੇ ਇਸ ਥਾਂ 'ਤੇ ਸਾਡੀ ਫੈਮਿਲੀ ਨੇ ਰੈਸਟ ਕੀਤੀ ਅਤੇ ਬੱਚਿਆਂ ਨੇ ਖੇਡਿਆ ਮੱਲਿਆ ਅਤੇ ਅਪ ਨਿੱਕੀ ਬੱਚੀ ਤਾਂ ਬੜੀ ਖੁਸ਼ ਹੋਈ ਇਹਨੂੰ ਵੇਖ ਕੇ।
ਆਪਾਂ ਸੋਣਾ ਵਾ।
ਹੁਣ ਅਸੀਂ ਕੀਰਤਪੁਰ ਸਾਹਿਬ ਆ ਗਏ ਹਾਂ ਅਤੇ ਜਿਹੜਾ ਕੀਰਤਪੁਰ ਸਾਹਿਬ ਆ, ਉਹ ਸਤਲੁਜ ਦਰਿਆ ਦੇ ਕੰਢੇ 'ਤੇ ਬਣਿਆ ਹੋਇਆ ਘਾਟ ਹੈ। ਅਤੇ ਇੱਥੇ ਜਿਹੜੇ ਹੈਗੇ ਇਨਸਾਨ ਜਾਂ ਅਸੀਂ ਆਪਣੇ ਵਿਛੜਿਆਂ ਦੀ ਰਾਗ ਪ੍ਰਵਾਹ ਕਰਦੇ ਹਾਂ, ਫੁੱਲ ਪ੍ਰਵਾਹ ਕਰਦੇ ਨੇ। ਅਤੇ ਇੱਥੇ ਜੀਵਨ ਸਿੰਘ ਰੰਗਰੇਟੇ ਵੱਲੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ Anandpur Sahib ਲਿਆਂਦਾ ਗਿਆ ਅਤੇ ਉਦੋਂ ਇੱਥੇ ਆਣ ਕੇ ਉਹਨਾਂ ਦੇ ਫੁੱਲ ਪ੍ਰਵਾਹ ਕੀਤੇ ਅਤੇ ਇਹਨੂੰ ਪਤਾਲਪੁਰੀ ਸਾਹਿਬ ਵੀ ਕਿਹਾ ਜਾਂਦਾ ਹੈ।
ਜੋ ਮਨ ਚਿਤ ਨਾ ਚਿਤੇ ਜੋ ਮਨ ਚਿਤ ਨਾ ਚਿਤੇ।
ਹੁਣ ਅਸੀਂ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਆਏ ਹੋਏ ਹਾਂ। ਇਸ ਥਾਂ 'ਤੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੇ ਮਰੀ ਹੋਈ ਗਾਂ ਨੂੰ ਦੁਬਾਰਾ ਜੀਵਨ ਕੀਤਾ। ਸੋ ਇਸ ਕਰਕੇ ਇਸ ਪਿੰਡ ਦਾ ਨਾਮ ਜਿੰਦਵੜੀ ਪਿਆ ਸੀ। ਇੱਥੇ ਕੋਈ ਵੀ ਸ਼ਰਧਾ ਨਾਲ ਆਉਂਦਾ ਹੈ, ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ।
ਖਵਾਉਣਾ ਤੇ ਮੈਂ ਹੀ ਆ ਤੈਨੂੰ। ਮੈਂ ਜਾਣ ਤੂੰ ਬੂਥਾ ਨਹੀਂ ਅੱਡ ਸਕਦੀ ਚੰਗੀ।
ਹੁਣ ਅਸੀਂ ਦਰਗਾਹ ਸਾਈਂ ਬਾਬਾ ਬੁੱਢਨ ਸ਼ਾਹ ਜੀ ਦੇ ਆ ਗਏ ਹਾਂ। ਇਸ ਥਾਂ 'ਤੇ ਜਦੋਂ ਬਾਬਾ ਬੁੱਢਨ ਸਾਹਿਬ ਜੀ ਭਗਤੀ ਕਰਦੇ ਸੀ ਅਤੇ ਇੱਕ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਪਹੁੰਚੇ ਅਤੇ ਉਹਨਾਂ ਨੂੰ ਉਦੋਂ ਅਭਿਆਸ ਹੋਇਆ ਕਿ ਮੈਨੂੰ ਕੋਈ ਸਾਈਂ ਬੁਲਾਉਂਦਾ ਹੈ। ਅਤੇ ਜਦੋਂ ਉਹਨਾਂ ਨੇ ਅੱਖਾਂ ਬੰਦ ਕਰਕੇ ਮਤਲਬ ਭਗਤੀ ਵਿੱਚ ਹੋਏ ਗੁਰੂ ਨਾਨਕ ਦੇਵ ਜੀ, ਤਾਂ ਉਹਨਾਂ ਨੇ ਵੇਖਿਆ ਕਿ ਸਾਈਂ ਬੁੱਢਨ ਸ਼ਾਹ ਜੀ ਮੈਨੂੰ ਬੁਲਾ ਰਹੇ ਨੇ। ਅਤੇ ਉਹਨਾਂ ਨੂੰ ਉੱਥੇ ਇੱਕ ਵਿਅਕਤੀ ਪੁੱਛਦਾ ਕਿ ਤੁਹਾਨੂੰ ਕੌਣ ਬੁਲਾ ਰਿਹਾ ਹੈ? ਅਤੇ ਹੈ ਨਾ ਕਹਿੰਦੇ ਕਿ ਮੈਨੂੰ Anandpur Sahib ਦੇ ਸਾਈਡ ਤੋਂ ਇੱਕ ਸਾਈਂ ਬੁਲਾ ਰਿਹਾ ਹੈ। ਹੈ ਅਤੇ ਜਦੋਂ ਉਹ ਸਾਈਂ ਜੀ ਕੋਲ ਪਹੁੰਚੇ ਤਾਂ ਉਹਨਾਂ ਨਾਲ ਬਾਬਾ ਮਰਦਾਨਾ ਜੀ ਸੀ ਅਤੇ ਉਹਨਾਂ ਨੇ ਬਾਬਾ ਬੁੱਢਨ ਸ਼ਾਹ ਜੀ ਨੇ ਉਹਨਾਂ ਨੂੰ ਬੱਕਰੀਆਂ ਦਾ ਦੁੱਧ ਪਿਆਇਆ ਅਤੇ ਉਹਨਾਂ ਦੀ ਆਓ ਭਗਤ ਕੀਤੀ।
ਹੁਣ ਅਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਆਏ ਹਾਂ। ਇਸ ਦਾ ਇਤਿਹਾਸ ਇੱਦਾਂ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਅਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਦਾ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ ਅਤੇ ਇੱਥੇ ਗੁਰੂ ਜੀ ਨੇ ਆਸਾ ਦੀ ਵਾਰ ਦੇ ਕੀਰਤਨ ਆਰੰਭ ਕੀਤਾ ਅਤੇ ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸਾਹਿਬ ਜ਼ੋਰਾਵਰ ਸਿੰਘ ਅਤੇ ਸਾਹਿਬ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ ਨੂੰ ਸਰਸਾ ਨਦੀ ਕੰਢੇ 'ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਰਸਾ ਨਦੀ ਕੰਢੇ ਹੋਈ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਹੁਣ ਅਸੀਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਪੈਰ ਲੱਭ ਰਹੇ ਹਾਂ, ਕਿਉਂਕਿ ਕਹਿੰਦੇ ਨੇ ਉਹਨਾਂ ਦੇ ਇੱਥੇ ਚਰਨ ਲੱਭਦੇ ਨੇ ਕੋਈ ਕਰਮਾਂ ਵਾਲਿਆਂ ਨੂੰ ਹੀ। ਸੋ ਇਸ ਕਰਕੇ ਅਸੀਂ ਲੱਭਣ ਡੇ ਹਾਂ।
ਉਹ
ਹੁਣ ਅਸੀਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਕੋਟਲਾ ਨਿਹੰਗ ਰੂਪਨਗਰ ਵਿਖੇ ਹੈ, ਅਤੇ ਇਸ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਾਰ ਵਾਰੀ ਆਏ ਸੀ। ਪਹਿਲੀ ਵਾਰ ਸਿਕਸਟੀਨ ਏਟੀ ਏਟ ਨੂੰ, ਜਦੋਂ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ Anandpur Sahib ਜਾਂਦਿਆਂ ਪਿੰਡ ਕੋਟਲਾ ਨਿਹੰਗ ਦੇ ਪਾਸ ਰੋੜਾ ਦੇ ਤੇ ਭੱਠਾ ਪੂਰੀ ਤਰ੍ਹਾਂ ਦਗ ਦਗ ਜਲ ਰਿਹਾ ਸੀ ਤੇ ਗੁਰੂ ਜੀ ਨੇ ਭੱਠਾ ਮਜ਼ਦੂਰਾਂ ਤੋਂ ਕੁਝ ਸਮਾਂ ਠਹਿਰਨ ਲਈ ਜਗ੍ਹਾ ਬਾਰੇ ਪੁੱਛਿਆ। ਉਹਨਾਂ ਨੇ ਲਾਪਰਵਾਹੀ ਜਾਂ ਮਜ਼ਾਕੀਏ ਲਹਿਜੇ ਵਿੱਚ ਭੱਠੇ ਵੱਲ ਇਸ਼ਾਰਾ ਕੀਤਾ। ਗੁਰੂ ਜੀ ਨੇ ਇਹਨਾਂ ਦੀ ਨੀਅਤ ਨੂੰ ਸਮਝ ਤਾਂ ਲਿਆ, ਪਰ ਨੀਲੇ ਘੋੜੇ ਦੀ ਵਾਗ ਹਿਲਾਈ, ਘੋੜਾ ਭੱਠੇ 'ਤੇ ਚੜ੍ਹ ਗਿਆ ਅਤੇ ਬਾਣੀ ਉਚਾਰਨ ਕੀਤੀ, ਤਪਤ ਮਾਹਿ ਠਾਢ ਵਰਤਾਈ, ਆਨੰਦ ਭਇਆ ਦੁਖ ਨਾਠੈ ਭਾਈ। ਤੇ ਕਾਮਿਆਂ ਵਿੱਚੋਂ ਇੱਕ ਨੇ ਚੌਧਰੀ ਨਿਹੰਗ ਖਾਨ ਨੂੰ ਕਿਲ੍ਹੇ ਵਿੱਚ ਖ਼ਬਰ ਕੀਤੀ। ਉਸ ਨੇ ਆਉਂਦਿਆਂ ਕੀ ਵੇਖਿਆ ਕਿ ਗੁਰੂ ਜੀ ਘੋੜੇ ਤੋਂ ਉਤਰ ਕੇ ਭੱਠੇ ਉੱਪਰ ਚੌਂਕੜੀ ਮਾਰ ਕੇ ਅਡੋਲ ਬੈਠੇ ਸਨ। ਤੇ ਪਠਾਣ ਗੁਰੂ ਜੀ ਨੂੰ ਸਿਰ ਝੁਕਾ ਕੇ ਭੁੱਲ ਬਖਸ਼ਾਉਂਦਾ ਹੈ ਬੇਨਤੀ ਰਾਹੀਂ ਕਿਲ੍ਹੇ ਵਿੱਚ ਲੈ ਗਿਆ ਤੇ ਸੇਵਾ ਕੀਤੀ। ਫੌਜਾਂ ਉਸੇ ਭੱਠਾ ਸਥਾਨ 'ਤੇ ਟਿਕੀਆਂ ਰਹੀਆਂ। ਤੇ ਗੁਰੂ ਜੀ ਉਸੇ ਪਠਾਨ ਦੇ ਘਰ ਰਹਿ ਕੇ ਅਨੰਦਪੁਰ ਨੂੰ ਵਾਪਸ ਗਏ।
ਜਾ ਲੈ ਲੈ ਜਿਹੜਾ ਲੈਣਾ। ਕਿਹੜੀ ਬੋਲ ਔਰ ਸਾਹਿਬ ਨੂੰ ਜਾਂਦਾ ਯਾਰ।
ਕਰਕੇ ਦਿਖਾ ਏਦਾਂ।
ਠੀਕ ਹੈ।
ਪਿਚਕਾ ਕੇ ਦਿਖਾ ਐਂਡ ਏਦਾਂ ਪਿਚਕਾ।
ਵਾਲੀ ਸੀਟ ਨੂੰ ਹੈ ਆਣ
ਰਹੇ ਹਾਂ।
ਹਾਂ, ਗੁਰਦੁਆਰਾ ਤਾੜੀ ਸਾਹਿਬ ਇਧਰ ਆ।
ਤਾੜੀ ਸਾਹਿਬ ਆ।
ਸ਼ਹੀਦੀਆਂ
ਇੱਥੇ ਰਹੇ ਹਾਂ।
ਚਮਕੌਰ ਸਾਹਿਬ ਪੁੱਛ ਲੈਣਾ ਕਿੱਥੇ।
ਸੌ ਸੌ ਵਾਰ।
ਹੁਣ ਅਸੀਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜੋ ਕਿ ਸ਼੍ਰੀ ਚਮਕੌਰ ਸਾਹਿਬ ਵਿੱਚ ਸਥਾਪਿਤ ਹੈ, ਇਸ ਸਥਾਨ 'ਤੇ ਮੈਦਾਨੇ ਜੰਗ ਦੀ ਯਾਦਗਾਰ ਅਤੇ ਸ਼ਹੀਦ ਹੋਏ ਦੋ ਸਾਹਿਬਜ਼ਾਦਿਆਂ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਅਤੇ ਲਗਭਗ ਚਾਲੀ ਸਿੰਘਾਂ ਦਾ ਅੰਗੀਠਾ ਹੈ।
ਮਹਾਰਾਜ ਜੀ ਆਪ ਸਤਿਗੁਰੂ ਜੀ ਘੋੜੇ ਤੇ ਸਵਾਰ ਹਨ, ਬਲਵਾਨ ਘੋੜੇ ਉੱਤੇ ਸਵਾਰ ਸਨ ਅਤੇ ਪੰਜ ਸਿੱਖ ਉਹਨਾਂ ਨਾਲ ਕਤਾਰ ਬਣਾ ਕੇ ਆ ਕੇ ਸਤਿਗੁਰੂ ਜੀ ਨੂੰ ਮਿਲੇ ਹਨ। ਅਰਪੀ ਭੇਂਟ ਬੰਦਨਾ ਕੀਨ।
ਕੁਛ ਅੱਜ ਦੁਕਾਨਾਂ ਵੀ ਆਈਆਂ ਬੜੀਆਂ ਸਾਰੀਆਂ।
ਹੁਣ ਅਸੀਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪੁੱਜੇ ਹਾਂ, ਜੋ ਕਿ ਪਹਿਲੋਂ ਇੱਕ ਰਾਜਪੂਤ ਦਾ ਬਾਗ ਹੁੰਦਾ ਸੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਨਿਵਾਸ ਕੀਤਾ ਸੀ। ਹੁਣ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਸੰਗਤ ਸਿੰਘ ਪੁੱਜੇ ਹਾਂ। ਇੱਥੇ ਬਾਬਾ ਸੰਗਤ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ।
ਵੇਖ ਲਓ, ਵੇਖ ਲਓ, ਛੱਡ ਦੇ, ਛੱਡ ਦੇ। ਆਹ ਇੱਧਰ।
ਹੁਣ ਅਸੀਂ ਗੁਰਦੁਆਰੇ ਨਿਕਲ ਕੇ ਗੁਰੂ ਗੋਬਿੰਦ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਦੀ ਸਰੂਪ ਲਏ ਅਤੇ ਘਰ ਵੱਲ ਵਾਪਸੀ ਕੀਤੀ।
ਕਿਹੜਾ?
ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ ਜੀ ਜਨ ਸਖੀ।
ਹੁਣ ਅਸੀਂ ਘਰ ਵੱਲ ਵਾਪਸ ਚੱਲੇ ਹਾਂ ਅਤੇ ਇਸ ਤਰ੍ਹਾਂ ਸਾਡਾ ਅਨੰਦਪੁਰ ਦੀ ਸੀਰੀਜ਼ ਕੰਪਲੀਟ ਹੁੰਦੀ ਹੈ। ਅਤੇ ਹੁਣ ਅਸੀਂ ਸ਼੍ਰੀ ਕਰਤਾਰਪੁਰ ਸਾਹਿਬ, ਜੋ ਕਿ ਪਾਕਿਸਤਾਨ ਵਿੱਚ ਹੈ, ਉੱਥੇ ਹੁਣ ਅਗਲਾ ਵਲੋਗ ਆਊਗਾ ਸਾਡਾ। ਧੰਨਵਾਦ ਜੀ।